ہن پانی آہ ایتھے نوں وجنا۔
ہاں جی، ست سری اکال جی ساریاں نوں جی۔ سواگت آ جی تہاڈا اپنے اج دے اس نویں ولاگ وچ۔ امید کردے آں جی تسیں سارے ٹھیک ٹھاک ہووو گے۔ تے ڈیلی دی طرح ہمیشہ کوشش ایہی کری دی آ کہ سویرے سویرے جیہڑا موٹر والا آپاں گیڑا مار لئیے۔ تے آ جاؤ جی، فیر اگے تہانوں دسدے آں کی کی اج آپاں کردے آں تے کی کی ہوندا۔ آ جا، آ جا وی آ جا۔ لو جی، بندے نوں اج آپاں نوں چڑھ گیا بخار۔ دیکھ سکدے آ، صحت بہت ڈھلی لگ رہی بندے دی اج۔ چکو، چکو، چلیے یار۔ لو جی، پمپ ہو گیا سٹارٹ۔ لو جی، بندے اپنے سپرے والے جیہڑے آ اوہ آ چکے آ۔ اج آپاں اپنے جھونے نوں جیہڑی آ سپرے کرا رہے آں۔ تے آ جاؤ، تہانوں ایہہ وی آپاں دکھاندے آں تے دیکھدے آں کتھوں شروع کردے آ۔ لو جی۔ ہاں جی، ہاں جی۔ کی آ؟
ਲਓ ਜੀ, ਪ੍ਰਸ਼ਾਦਾ ਜਿਹੜਾ ਆਪਾਂ ਲਿਆ ਛਕ ਤੇ ਹੁਣ ਆਪਾਂ ਚੱਲੇ ਆਂ ਆਪਣੇ ਵਰਕਰਾਂ ਨਾਲ ਗੇੜੀ ਮਾਰਨ। ਦੇਖਦੇ ਆਂ ਉਹਨਾਂ ਨੇ ਕੀਤਾ ਕੁਛ ਕਿ ਵਿਹਲੇ ਟਾਈਮ ਪਾਸ ਕਰਦੇ ਪਏ ਆ। ਤੇ ਆ ਜਾਓ ਜੀ ਫਿਰ। ਬੰਦੇ ਜਿਹੜੇ ਆਪਣੇ ਇੱਧਰ ਵੀ ਕੰਮ ਤੇ ਲੱਗੇ ਹੋਏ ਆ ਜੀ, ਵੇਖ ਸਕਦੇ ਤੁਸੀਂ। ਬਾਬਾ ਜੀ ਕਿੱਦਾਂ?
ਵਧੀਆ।
ਹਾਂ। ਤੇ ਇੱਧਰ ਵੀ ਜਿਹੜਾ ਆ ਕੰਮ ਲਗਭਗ ਜਿਹੜੇ ਤਿਆਰ ਹੋਈ ਜਾ ਰਹੇ ਆ।
ਇਹ ਆਹ ਪਿਛਲੀ ਖਿੱਚ ਲੰਘ ਗਈ ਆ। ਉਹ ਪਿਛਲੀ ਖਿੱਚ ਲਾ।
ਲਓ ਜੀ, ਚੱਕ ਲਿਆ ਸਮਾਨ ਪਾਣੀ, ਚੱਲੇ ਹੁਣ ਆਪਾਂ ਕੰਮ ਤੇ ਆਪਣੇ ਅਗਲੇ ਤੇ। ਉਹ ਵੀ ਤੁਹਾਨੂੰ ਦੱਸਦੇ ਆ ਜੀ, ਆ ਜਾਓ ਨਾਲ। ਜੈ ਹੋ! ਸਾਰੇ ਪਾਸੇ ਵੇਖ ਸਕਦੇ ਜੀ, ਹਰਿਆਲੀ ਹਰਿਆਲੀ ਆ ਜੀ। ਤੇ ਇੱਥੇ ਲੱਗਣਾ ਜੀ ਕੰਮ ਆਪਾਂ ਆਪਣਾ ਅੱਜ। ਉਹ ਵੀ ਤੁਹਾਨੂੰ ਅੱਜ ਦੱਸਦੇ ਆ ਜੀ, ਅੱਜ ਮਗਰ ਮਗਰ। ਬੂਹੇ ਜਿਹੜੇ ਇਹ ਬੰਦ ਵਾ। ਲਓ ਜੀ, ਆਪਾਂ ਪਹੁੰਚ ਚੁੱਕੇ ਆਪਣੇ ਅਗਲੇ ਕੰਮ ਤੇ। ਤੇ ਆਹ ਟੂਲ ਬਾਕਸ ਵਿਖਾਇਓ ਭਾਜੀ ਮਾੜਾ ਆਪਣਾ ਨਵਾਂ। ਆਹ ਨਵਾਂ ਜੀ ਆਪਾਂ ਟੂਲ ਬਾਕਸ ਲਿਆਂਦਾ ਆਪਣਾ, ਦੇਖ ਸਕਦੇ ਤੁਸੀਂ।
ਨਵਾਂ ਖੋਲ ਕੇ ਦਿਖਾਉਂਦੇ।
ਤੇ ਇਹ ਵੀ ਤੁਹਾਨੂੰ ਜਿਹੜਾ ਖੋਲ ਕੇ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਕਿੱਦਾਂ ਬਾਬਾ ਜੀ, ਕੀ ਹਾਲ ਜੀ?
ਕਿਹੜੇ ਆ? ਹੈਂ? ਕਿਹੜੇ ਫਰੇਮ ਕੱਢੇ ਆਪਾਂ?
ਠੇਕੇਦਾਰ ਜੀ, ਪਹਿਲਾਂ ਟੂਲ ਬਾਕਸ ਖੋਲ ਕੇ ਦਿਖਾਉਣਾ ਆਪਾਂ। ਨਵਾਂ ਟੂਲ ਬਾਕਸ ਜਿਹੜਾ ਖੋਲ ਕੇ ਦਿਖਾਵਾਂਗੇ ਤੁਹਾਨੂੰ ਆਪਾਂ।
ਹਾਂਜੀ ਚਾਚਾ ਜੀ।
ਲਓ ਜੀ, ਇਹ ਆ ਜੀ ਸਪੈਸ਼ਲ ਟੂਲ ਬਾਕਸ।
ਸੈਲਰ ਹੀ ਆ।
ਕਿੱਦਾਂ, ਠੀਕ ਆ?
ਇੱਧਰ ਆਇਆ ਹੋਇਆ ਵਾਂ। ਆਹ ਗੇਟ ਥਾਣੀ ਦੀ। ਲੈ ਦੇਖ ਲਓ, ਸਾਡੇ ਵਰਗਾ ਫਿਰ ਚੋਰੀ ਕੋਈ ਕਰਕੇ ਚੱਲ। ਜਿਹੜਾ ਇੱਧਰ ਚੜ੍ਹਾ ਇੱਥੇ ਦੇ ਦਾਂਗੇ, ਇੱਥੇ ਪੇਚ ਲਾ ਦਾਂਗੇ। ਇੱਥੋਂ ਵੱਢ ਕੇ ਮੁੜ ਕੇ ਪੇਚ ਇੱਥੇ ਲਾ ਦਿੰਦੇ ਆ, 2 ਇੰਚ।
2 ਇੰਚ ਹੀ ਆ?
2 ਇੰਚੀ, ਇੱਧਰ ਨੂੰ 6 ਸੂਤ ਆ, 1 ਇੰਚੀ, ਇੱਧਰ ਨੂੰ 1.5 ਇੰਚੀ ਆ। ਦੇਖ ਲੈਂਦੇ ਆ, ਲਓ ਫੜੋ।
ਆਓ ਜੀ, ਆ ਜਾਓ ਜੀ। ਅੱਜ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਸ਼ੈਲਰ ਦਾ ਸਭ ਤੋਂ ਉੱਪਰਲੇ ਦੇ ਟੌਪ ਦਾ ਹਿੱਸਾ। ਠੇਕੇਦਾਰ ਜੀ, ਕਿੱਦਾਂ, ਡਰ ਤੇ ਨੀ ਲੱਗਦਾ?
ਡਰ ਲੱਗਦਾ।
ਬਹੁਤ ਜ਼ਿਆਦਾ ਉੱਚੀ, ਬਹੁਤ ਜ਼ਿਆਦਾ ਉਚਾਈ ਆ।
ਚੜ੍ਹ ਹੁੰਦਾ ਹੁੰਦਾ।
ਹੈਂ?
ਮੈਂ ਅੱਧ ਵਿਚਾਲੇ ਮੇਰੇ ਕੋਲ ਨਹੀਂ ਚੜ੍ਹ ਹੋਇਆ। ਮੈਂ ਬਹੁਤ ਵਾਰੀ।
ਆ ਜਾਓ।
ਮੈਂ ਕਿਹਾ ਸਾਰੇ ਇਕੱਠੇ ਨਾ ਕਰੋ ਇੱਕ ਵਾਰੀ। ਕੋਈ ਨਹੀਂ ਹੁੰਦਾ, ਚੱਲ ਭਾਈ। ਸਾਲਾ ਮੁੜ ਕੇ ਵੀਡੀਓ ਚਾੜ੍ਹਨੀ।
ਆ ਜਾਓ ਜੀ, ਆ ਜਾਓ। ਭਾਜੀ, ਕਿੰਨਾ ਉੱਚਾ ਹੋਊਗਾ ਇਹ?
ਬਹੁਤ ਉੱਚਾ ਵਾ। ਮੈਂ ਅੱਗੇ ਵੀਡੀਓ ਬਣਾਈ ਆ।
ਮਤਲਬ ਪੰਜ ਸੱਤ ਮੰਜ਼ਲੀ ਹੋਊਗਾ, ਜ਼ਿਆਦਾ ਹੀ? ਆਹੋ, ਬੰਦੇ ਵੇਖ ਲੈ ਉੱਪਰ ਲੱਗੇ ਆਵੇ। ਡਰ ਨਹੀਂ ਲੱਗਦਾ?
डर किस चीज़ का?
ਹੈਂ?
डर किस चीज़ का?
तो पैसा मिलेगा फिर। ਠੀਕ ਨਹੀਂ ਭਾਜੀ?
काम करेंगे तो पैसा मिलेगा।
ਅੱਛਾ ਲੈ, ਇੱਥੇ ਲੱਗੇ ਮੁੰਡੇ। ਕਿੱਦਾਂ, ਕਿੰਨੇ ਪੰਪ ਲੱਗ ਗਏ ਆ?
इधर 25 बनाना, 31।
ਹੈਂ? ਕਿੰਨੇ?
इधर 31।
ਆ ਲਓ ਠੰਡਾ। ਫੜੋ। ਕੀ ਖਾਂਦੇ ਆ?
ਅਮਰੂਦ।
ਲੈ, ਕੱਚੇ ਅਮਰੂਦ ਖਾਈ ਜਾਣ ਡਏ ਤੁਸੀਂ ਓਏ।
सही है।
ਕੰਮ ਜਿਹੜਾ ਸਪਰੇਅ ਵਾਲਾ ਹਜੇ ਵੀ ਚੱਲ ਰਿਹਾ ਵਾ, ਤੁਸੀਂ ਦੇਖ ਸਕਦੇ ਆ ਮੋਟਰ ਤੇ ਆਪਣੀ ਤੇ। ਬੰਦਿਆਂ ਨੂੰ ਜਿਹੜੀ ਭੁੱਖ ਲੱਗ ਵੀ ਗਈ ਆ, ਕਹਿੰਦੇ ਕੁਛ ਖਾਣ ਨੂੰ ਲਿਆ ਦਿਓ। ਮੈਂ ਕਿਹਾ ਖਾਣ ਨੂੰ ਤਾਂ ਨਹੀਂ ਲਿਆ ਸਕਦੇ ਬਾਈ, ਪੀਣ ਨੂੰ ਲਿਆ ਸਕਦੇ ਆ। ਆਪਾਂ ਠੰਡਾ ਲਿਆ ਦਿੱਤਾ ਇਹਨਾਂ ਨੂੰ। ਤੇ ਆਹ ਬਬਲੂ ਸਾਡੇ ਪ੍ਰਧਾਨ ਸਾਹਿਬ ਆ ਜੀ ਇੱਥੋਂ ਦੇ। ਦਵਾਈ ਜਿਹੜੀ ਬਣ ਰਹੀ ਆ, ਉਹ ਸਹੀ ਕਰਨੀ ਸਪਰੇਅ ਪੂਰੀ।
एकदम बढ़िया।
ਕਿੰਨੇ ਪੰਪ ਲੱਗੇ ਹੋਰ?
75 लग गया।
ਲਓ ਜੀ, ਆਪਾਂ ਵੀ ਪੀ ਲੈਂਦੇ ਠੰਡਾ ਜੀ। ਬਬਲੂ, ਤੇਰਾ ਸ਼ਹਿਰ ਕਿਹੜਾ ਵਾ? ਬਿਹਾਰ ਆ ਤੇ ਯੂਪੀ ਦਾ ਤੂੰ?
नहीं, बिहार, बिहार, बिहार।
ਇੱਥੇ ਫਿਰ ਉੱਥੇ ਰਹਿੰਦਾ ਆਪਣੇ ਨਾਲ ਦੀ ਹਵੇਲੀ?
हाँ, ਉੱਥੇ।
ਠੀਕ ਆ। ਮੋਦੀ ਬੰਦਾ ਕਿੱਦਾਂ, ਮੋਦੀ?
मोदी सही बंदा नहीं है।
ਚਲੋ, ਮੌਸਮ ਖਰਾਬ ਹੋਈ ਨਹੀਂ, ਖਰਾਬ ਨਹੀਂ ਹੁੰਦਾ ਪਿਆ?
बादल दिखा रहा है।
ਲਓ ਜੀ, ਮੌਸਮ ਜਿਹੜਾ ਖਰਾਬ ਵੀ ਕਹਿ ਸਕਦੇ ਆਂ ਤੇ ਵਧੀਆ ਵੀ ਕਹਿ ਸਕਦੇ ਆਂ, ਪਰ ਆਪਣੇ ਜਿਹੜੀ ਅੱਜ ਸਪਰੇਅ ਹੋਈ ਆ ਉਹਦੇ ਕਰਕੇ ਆਪਾਂ ਖਰਾਬ ਵੀ ਕਹਿ ਸਕਦੇ ਇਹਨੂੰ। ਤੇ ਬੱਦਲਬਾਜ਼ੀ ਬਹੁਤ ਹੀ ਜ਼ਿਆਦਾ ਹੋਈ ਪਈ ਆ। ਤੇ ਸ਼ੁਭ, ਸ਼ੁਭ ਦੇ ਤੇ ਨਜ਼ਾਰੇ ਹੀ ਆ ਜੀ, ਇਹਨੂੰ ਤਾਂ ਕਹਿ ਸਕਦੇ ਨਹੀਂ ਕੁਛ ਵੀ ਆਪਾਂ। ਹਾਂਜੀ, ਆ ਜਾਓ, ਆ ਜਾਓ, ਆ ਜਾਓ, ਭੱਜਿਓ। ਮੌਸਮ ਪੂਰਾ ਖਰਾਬ। ਓਹੋ।
ਮੈਂ ਕਿਹਾ ਭਰਾਵਾ ਨੇ ਮੀਂਹ ਕੇ ਆ ਜਾਣਾ। ਉਧਰ ਵੀ ਆਪਣੇ ਪਾਣੀ ਵੜਿਆ।
ਕਿੱਦਾਂ?
ਆਹੋ, ਗੁਰਦੁਆਰੇ ਪੇਕੋਂ ਆ। ਉਹ ਬਾਲੀ।
ਨਹੀਂ, ਉਹ ਨਹੀਂ ਆਪਾਂ ਰੱਖੀ, ਮੈਂ ਨਹੀਂ ਰੱਖੀ। ਉਹ ਯਾਰ ਦੋਹਰੀ ਵਾਰ।
ਲਓ ਜੀ, ਜਿਹੜਾ ਆਪਣਾ ਅੱਜ ਦਾ ਵਲੌਗ ਇੱਥੇ ਹੀ ਜੀ ਸਮਾਪਤ ਆ ਜੀ, ਤੇ ਮਿਲਦੇ ਆ ਜੀ ਆਪਾਂ ਕੱਲ੍ਹ ਨੂੰ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਹਜੇ ਵੀ ਪੂਰਾ ਖਰਾਬ ਆ। ਤੇ ਠੀਕ ਆ ਜੀ, ਧੰਨਵਾਦ ਜੀ ਸਾਰਿਆਂ ਦਾ ਜੀ।